ਮੈਂ ਨਹੀਂ ਹੁਣ ਜੀਣਾ।
ਹੋਇਆ ਕੀ ਹੈ ਮੈਨੂੰ ਇਹ ਤੇ ਦੱਸੋ, ਤੁਸੀਂ ਇਹ ਕਦਮ ਚੁੱਕਣ ਕਿਉਂ ਲੱਗੇ ਹੋ?
ਤੈਨੂੰ ਨਹੀਂ ਪਤਾ ਕਿੰਨੀਆਂ ਗੱਲਾਂ ਕਰਦੇ ਆ ਸਾਰੇ ਜਣੇ ਮੈਨੂੰ, ਮੇਰੇ ਕਰਕੇ ਤੁਹਾਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਆਹ ਵੇਖੋ ਭਾਬੀ ਜੀ, ਤੁਸੀਂ ਇੱਥੇ ਬਹਿ ਜਾਓ, ਨਾਲੇ ਤਾਈ ਨੂੰ ਵੀ ਸਮਝਾ ਦਿਓ। ਸਾਨੂੰ ਆਪਣੇ ਘਰ ਚੰਗੇ ਭਲੇ ਵਸਣ ਦਿਓ ਤੇ ਤੁਸੀਂ ਆਪ ਵਸੋ।
ਤੂੰ ਇਹਦੀਆਂ ਗੱਲਾਂ ਮਗਰ ਲੱਗ ਗਿਆ ਵਾ, ਇਹ ਤੇ ਐਵੇਂ ਉਹਨਾਂ ਦੇ ਮਗਰ ਲੱਗ ਜਾਂਦੀ ਆ। ਉਹ ਬੜੀਆਂ ਚਲਾਕ ਵਾ, ਵੇਹਨੀ ਆ ਨਾ ਮੈਂ ਕਿੰਨਾ ਕੁ ਫਾਹ ਲੈ ਲੰਗੀ ਆ।
ਪਰ ਮੇਰੀ ਗੱਲ ਕੋਈ ਹੁਣ ਸੁਣੇ ਤੇ ਫੇਰ ਹੀ ਆ, ਮੈਂ ਸਮਝਾ ਹੀ ਸਕਦਾ ਮੂੰਹ ਨਾਲ। ਹੁਣ ਸਿਆਣੇ ਬਣੇ ਨੇ ਮੰਮੀ, ਉਹਨਾਂ ਨੂੰ ਕੀ ਕਵਾਂ ਦੱਸੋ ਹੋਰ।
ਯਾਰ ਸਾਡੇ ਘਰ ਦਾ ਤੇ ਬੇੜਾ ਗਰਕ ਕਰਦੇ ਨੇ ਕੀ ਤੇਰੀ ਮਾਂ।
ਚਾਚਾ ਜੀ, ਮੈਨੂੰ ਸ਼ਰਮਿੰਦਗੀ ਇਹ ਗੱਲ ਦੀ ਜਿਹੜਾ ਅੱਜ ਪਤਾ ਲੱਗਾ। ਤੁਸੀਂ ਇਹ ਦੱਸੋ ਪਹਿਲਾਂ ਨਾ ਹੁਣ ਕਿੱਦਾਂ ਵਾ?
ਤੂੰ ਨਾ ਭਰਾ ਜਾ ਆਪਣੇ ਘਰ ਹੀ, ਤੁਸੀਂ ਕਿਸੇ ਦਾ ਕੋਈ ਮਰੇ ਕੋਈ ਜੀਵੇ, ਤੁਸੀਂ ਕਿਸੇ ਦੀ ਤਕਲੀਫ ਨਹੀਂ ਸਮਝਦੇ।
ਚਾਚਾ ਜੀ, ਇਹਦਾ ਹੱਥ ਨਾ ਜੋੜੋ ਹੈਗਾ, ਮੈਨੂੰ ਹੋਰ ਸ਼ਰਮਿੰਦਾ ਨਾ ਕਰੋ। ਮੈਂ ਤੇ ਅੱਗੇ ਮੇਰਾ ਦਿਲ ਜਾਣਦਾ ਵੀ ਮੈਂ ਕੀ ਬੀਤਣ ਡਈ ਆ ਮੇਰੇ ਤੇ, ਪਰ ਜੇ ਤੁਸੀਂ ਵੀ ਇਦਾਂ ਕਰਨ ਲੱਗ ਪਏ ਤੇ ਫਿਰ ਕਿੱਦਾਂ ਚੱਲੂਗਾ?
ਹੁਣ ਤੂੰ ਲਵ ਚੱਲ ਜਾ, ਇਹ ਨਾ ਤੈਨੂੰ ਮੈਂ ਧੱਕੇ ਮਾਰ ਕੇ ਕੱਢਾਂ ਇੱਥੋਂ।
ਚਾਚਾ ਜੀ, ਇਦਾਂ ਨਾ ਕਹੋ, ਤੁਸੀਂ ਭਾਵੇਂ ਧੱਕੇ ਮਾਰ ਲਓ,
ਉਹ ਨਹੀਂ ਲਵ ਹੁਣ ਛੱਡ ਦੇ ਤੂੰ, ਬੜਾ ਹੋ ਗਿਆ ਆ, ਬ- ਬੜਾ ਕੀਤਾ ਤੁਹਾਡੇ ਨਾਲ, ਥੋੜਾ ਕੀਤਾ ਮੈਂ, ਪਰ ਤੇਰੀ ਮਾਂ ਨੇ ਕੋਈ ਮੌਕਾ ਨਹੀਂ ਛੱਡਿਆ।
ਪਰ ਇਦਾਂ ਨਾ ਕਰੋ ਹੈਗਾ ਤੁਸੀਂ।
ਯਾਰ ਤੁਸੀਂ ਸਮਝਾ ਨਹੀਂ ਸਕਦੇ ਮਾਂ ਆਪਣੀ ਨੂੰ? ਮੈਨੂੰ ਤਾਂ ਇਸ ਤਰ੍ਹਾਂ ਲੱਗਣ ਡਿਆ ਜਿਸ ਤਰ੍ਹਾਂ ਤੁਸੀਂ ਸਾਰੇ ਰਲੇ ਹੁੰਦੇ ਜੋ, ਉੱਪਰੋਂ ਉੱਪਰੋਂ ਆ ਕੇ ਕਰਦੇ ਜੋ ਚਾਚਾ ਜੀ ਚਾਚਾ ਜੀ।
ਚਾਚਾ ਜੀ, ਤੁਸੀਂ ਕਹਿ ਲਓ ਤੁਹਾਡਾ ਗੁੱਸਾ ਜਾਇਜ਼ ਆ ਜੋ ਕੋਈ ਤੁਸੀਂ ਕਹਿਣ ਡੇ ਜੇ, ਪਰ ਇੱਕ ਵਾਰੀ ਆਪਣੇ ਦਿਲ ਤੋਂ ਪੁੱਛਿਓ ਵੀ ਲਵ ਕਦੀ ਇਦਾਂ ਕਰ ਸਕਦਾ ਵਾ ਆਪਣੀਆਂ ਭੈਣਾਂ ਨਾਲ ਜਾਂ ਤੁਹਾਡੇ ਨਾਲ?
ਮੰਨਦਾ ਮੈਂ ਤੇਰੀ ਗੱਲ, ਤੂੰ ਨਹੀਂ ਕਰ ਸਕਦਾ, ਪਰ ਮਾਂ ਤੇਰੀ ਸਭ ਕੁਝ ਕਰ ਸਕਦੀ ਓ। ਮੂੰਹ ਹੁਣ ਕਿੱਧਰ ਪਰਾਂ ਨੂੰ ਕਰਨ ਡਿਆ, ਇੱਧਰ ਦੇ ਹਾਂ ਜਵਾਬ ਹੁਣ।
ਚਾਚਾ ਜੀ, ਕੀ ਜਵਾਬ ਦਵਾਂ ਹੁਣ? ਤੇ ਜਵਾਬ ਦੇਣ ਜੋਗਾ ਮੇਰੇ ਕੋਲ ਕੁਝ ਨਹੀਂ ਹੈਗਾ। ਤੁਸੀਂ ਜੋ ਕਹਿਣ ਡੇ ਜੇ ਸੱਤ ਵਚਨ।
ਜੇ ਕਿਤੇ ਅੱਜ ਸਮਝ ਟਾਈਮ ਸਿਰ ਨਾ ਆਉਂਦੀ ਤਾਂ ਸਾਡਾ ਘਰ ਬਰਬਾਦ ਹੋ ਜਾਣਾ ਸੀ ਸਾਰਾ।
ਚਾਚਾ ਜੀ, ਉਹ ਤਾਂ ਮੈਨੂੰ ਵੀ ਪਤਾ ਵਾ ਵੀ ਸਾਡੇ ਘਰ ਨੂੰ ਜਿਹੜੀ ਆ ਢਾਹ ਲੱਗ ਜਾਣੀ ਸੀ।
ਮੈਂ ਉਹਨਾਂ ਨੂੰ ਲਵ ਕੁੜੀਆਂ ਨਹੀਂ ਸਮਝਦਾ, ਉਹ ਮੇਰੇ ਪੁੱਤ ਆ ਦੋਵੇਂ।
ਚਾਚਾ ਜੀ, ਸਾਡੇ ਹੈ ਹੀ ਉਹ ਭਰਾਵਾਂ ਵਾਂਗੂ ਤੇ ਸਾਥ ਦਿੰਦੀਆਂ ਨੇ। ਉਹ ਤਾਂ ਮੈਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਆ, ਸਾਰਾ ਪਿੰਡ ਸਾਡਾ ਜਾਣਦਾ ਵਾ ਵੀ ਇਹ ਜਿਹੜੀਆਂ ਕੁੜੀਆਂ ਨੇ, ਕੁੜੀਆਂ ਨੇ ਮੁੰਡੇ ਆ ਸਾਰਾ ਪ-
ਤੂੰ ਮੇਰੀ ਭਰਾ ਇੱਕ ਗੱਲ ਸੁਣ ਲਾ, ਜੇ ਤੇ ਆਪਣੀ ਮਾਂ ਨੂੰ ਸਮਝਾ ਸਕਦਾ ਠੀਕ ਆ, ਜੇ ਨਹੀਂ ਸਮਝਾ ਸਕਦਾ ਨਾ ਉਹ ਜਾਂਦਾ ਹੀ ਰਾਹ।
ਠੀਕ ਹੈ ਚਾਚਾ ਜੀ, ਜੇ ਕੋਈ ਮੇਰੇ ਕੋਲ ਗਲਤੀ ਹੋਏ ਤੇ ਫਿਰ ਵੀ ਮਾਫ ਕਰ ਦਿਓ। ਮੈਂ ਤਾਂ ਸਿਰਫ ਆਪਣੀ ਭੈਣ ਦਾ ਸੁਣ ਕੇ ਮੇਰੇ ਕੋਲ ਰਿਹਾ ਨਹੀਂ ਗਿਆ ਹੈਗਾ ਤੇ ਉਹ ਆਇਆ ਹਾਂ। ਤੇ ਜੇ ਮੈਂ ਤੁਹਾਨੂੰ ਇੰਨਾ ਹੀ ਗਲਤ ਲੱਗਣ ਡਿਆ ਨਾ ਤੇ ਮੈਂ ਇੱਥੋਂ ਚੱਲ ਜਾਨਾ।
ਲਵ ਉਹ ਗੱਲ ਨਹੀਂ ਆ, ਜੇ ਪੁੱਤ ਅੱਜ ਸੱਚੀ ਮੇਰੀ ਧੀਆਂ ਨੂੰ ਕੁਝ ਹੋ ਜਾਂਦਾ ਤੇ ਕਾਹਦੇ ਜੋਗਾ ਰਹਿਣਾ ਸੀ ਮੈਂ ਯਾਰ।
ਚਾਚਾ ਜੀ, ਇਦਾਂ ਨਾ ਕਰੋ, ਉਹ ਦਿਲ ਕਾਹਤੋਂ ਛੋਟਾ ਕਰਨ ਡੇ ਜੇ? ਇਦਾਂ ਨਾ ਕਰੋ, ਮਹਾਰਾਜ ਸਭ ਕੁਝ ਠੀਕ ਕਰੇਗਾ ਗੁਰੂ ਰਾਮਦਾਸ।
ਯਾਰ ਕੀ ਠੀਕ ਕਰੂਗਾ ਲਵ?
ਉਹ ਤੁਸੀਂ ਤੇ ਇੰਨੇ ਦਿਲ ਵੱਡੇ ਵਾਲੇ ਜੇ ਤੇ ਇਦਾਂ ਕਿੱਦਾਂ ਚੱਲੇਗਾ?
ਮੈਨੂੰ ਤਾਂ ਲੱਗਦਾ ਲਵ ਕੁੜੀ ਬਚ ਗਈ ਆ, ਮੈਨੂੰ ਕੁਝ ਕਰਨਾ ਪੈਣਾ ਆ।
ਉਹ ਨਹੀਂ, ਇਦਾਂ ਦੀ ਗੱਲ ਨਹੀਂ ਆਪਾਂ ਕਰਨੀ ਹੈਗੀ। ਸਾਡਾ ਪਰਿਵਾਰ ਜਿਹੜਾ ਤੁਹਾਡੇ ਨਾਲ ਹੀ ਆ, ਅਸੀਂ ਤੇ ਫਿਰ ਰੁੱਲ ਜਾਣਾ ਤੁਹਾਡੇ ਤੋਂ ਬਗੈਰ।
ਕਾਹਦਾ ਪਰਿਵਾਰ ਆ ਯਾਰ, ਮਾਂ ਤੇਰੀ ਬਰਬਾਦ ਕਰ ਦੇਣ ਕੀ ਮੇਰਾ ਪਰਿਵਾਰ ਤੇ।
ਚਾਚਾ ਜੀ, ਇਦਾਂ ਨਾ ਕਰੋ, ਰੋ ਨਾ ਵੇਲੋ ਤੁਸੀਂ।
ਚੁੱਪ ਕਰੋ, ਕੋਈ ਗੱਲ ਨਹੀਂ, ਪ੍ਰਮਾਤਮਾ ਆਪੇ ਠੀਕ ਕਰੂਗਾ ਸਭ ਕੁਝ। ਤੇ ਆਓ ਆਪਾਂ ਨਵ ਕੋ ਚੱਲੀਏ, ਜਾ ਕੇ ਉਹਨੂੰ ਦਵਾਈ ਦਵਾਈ ਨਾਲ ਦਵਾ ਲਈਏ।
ਦਵਾਈ ਪੁੱਤ ਮੈਂ ਲਿਆਂਦੀ ਆ, ਦਿੱਤੀ ਆ ਦਵਾਈ ਉਹਨੂੰ। ਤੂੰ ਮਿਲਣਾ ਤਾਂ ਉਤਰਾ ਆ ਜਾ ਮਿਲ ਲਈਏ, ਪਰ ਮੇਰੇ ਹਿਸਾਬ ਨਾਲ ਸੁੱਤੀ ਹੋਣੀ ਆ।
ਅੱਛਾ, ਚਲੋ ਕੋਈ ਨਹੀਂ, ਫਿਰ ਜੇ ਰੈਸਟ ਕਰਨ ਦੀ ਹੈ ਨਾ ਤੇ ਕਰ ਲੈਣ ਦੋ, ਪਰ ਪਾਪਾ ਇਦਾਂ ਨਹੀਂ ਰਹਿਣ ਦੇਣਾ। ਕੋਈ ਨਹੀਂ, ਅੱਜ ਕਰਕੇ ਨਾ ਰੈਸਟ ਕਰ ਲੈਂਦੀ, ਕੱਲ ਨੂੰ ਇੱਕ ਵਾਰੀ ਆਪਾਂ ਟੈਸਟ ਤੇ ਕਰਾ ਲੈਣੇ ਆ।
ਉਹ ਨਹੀਂ, ਟੈਸਟਾਂ ਦਾ ਕੀ ਕਰਾਉਣਾ ਆ, ਟੈਨਸ਼ਨ ਜੀ ਕੁੜੀ ਨੇ ਕੰਮ ਕਰ ਲੈਣ ਲੱਗੀ ਸੀ, ਬਿਮਾਰ ਥੋੜੀ ਆ ਕੋਈ ਉਹ।
ਉਹ ਤੇ ਹੈ ਹੀ ਹੈ ਚਾਚਾ ਜੀ, ਪਰ ਹੁਣ ਕੀ ਕਰ ਸਕਦਾ, ਕੋਈ ਵੀ ਕਿਤੇ ਵੱਸ 'ਚ ਨਹੀਂ ਹੈਗਾ। ਹੁਣ ਮੰਮੀ ਜਿਹੜੀ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਹੁਣ ਹੀ ਮੈਂ ਕੀ ਕੁਝ ਘਰ ਕਰਕੇ ਆਇਆ ਵਾਂ।
ਮੈਂ ਤਾਂ ਲਵ ਕੁਝ ਹੋਰ ਸੋਚਿਆ ਹੁਣ। ਮੈਂ ਸੋਚਣ ਡਿਆ ਕਿ ਕੁੜੀ ਨੂੰ ਮੈਂ ਪੈਸੇ ਲਾ ਕੇ ਨਾ ਕੁੜੀ ਨੂੰ ਬਾਹਰ ਹੀ ਭੇਜਦਾ,
ਉਹ ਵੀ ਵਧੀਆ ਚਾਚਾ ਜੀ, ਮਾੜੀ ਗੱਲ ਥੋੜਾ।
ਤੇ ਇੱਥੋਂ ਨਿਕਲ ਜੂਗੀ ਨਾ ਸਭ ਕੁਝ ਭੁੱਲ ਜਾਣਾ ਉਹਨੇ।
ਮੈਂ ਤੇ ਤੁਹਾਨੂੰ ਬੜੇ ਚਿਰ ਦਾ ਇਹੋ ਚੀਜ਼ਾਂ ਕਹਿੰਦਾ ਹਾਂ ਵੀ ਆਪਾਂ ਸੋਚ ਚੰਗੀ ਰੱਖੀਏ, ਉਹ ਪਿਛਲੀ ਗੱਲ ਨੂੰ ਛੱਡ ਦਈਏ ਤੇ ਆਪਾਂ ਇਹ ਵੀ ਸਾਡੀ ਨਵ ਪੜ੍ਹਨ ਵਾਲੀ ਆ, ਉਹਨੂੰ ਕਿ ਚੰਗੇ ਪਾਸੇ ਲਾਈਏ, ਕਿਉਂਕਿ ਸਮਾਜ 'ਚ ਹੋਰ ਵੀ ਜਿਹੜੀਆਂ ਕੋਈ ਦਸ ਵੀਹ ਭੈਣਾਂ ਨੇ ਨਾ, ਉਹ ਵੀ ਚੰਗੀ ਸਿੱਖਿਆ ਲੈਣ ਤੇ ਉਹ ਵੀ ਆਪਣੇ ਮਾਂ ਪਿਓ ਦਾ ਸਿਰ ਦੇ ਉੱਚਾ ਕਰਨ।
ਨਹੀਂ, ਹੁਣ ਇਹੋ ਹੀ ਸੋਚਿਆ ਫਿਰ ਜਿਹੜਾ ਇਹੋ ਹੀ ਕਰਨੇ ਆ ਹੁਣ।
ਤੇ ਤੁਸੀਂ ਬਾਕੀ ਇਹ ਆ ਵੀ ਗੁਰਲੀਨ ਵੀ ਜਿਹੜੀ ਹੈ ਨਾ, ਅੱਜ ਉਹਨੇ ਮੈਨੂੰ ਪਤਾ ਵੀ ਕੀ ਕੁਝ ਕੀਤਾ ਹੋਣਾ। ਉਹ ਨਵ ਹੋਣਾ ਨੂੰ ਜਿਹੜੀਆਂ ਵਾ ਆਪਣੀਆਂ ਭੈਣਾਂ ਸਮਝਦੀ ਹੈ ਛੋਟੀਆਂ।
ਨਹੀਂ, ਉਹ ਤੇ ਕੁੜੀ ਬਹੁਤ ਚੰਗੀ ਆ, ਮੈਂ ਐਵੇਂ ਕਵਾਂ ਕੁੜੀ ਬਾਰੇ, ਉਹ ਕੁੜੀ ਦਾ ਸੁਭਾਅ ਬਹੁਤ ਵਧੀਆ ਹੈ।
ਤੇ ਤੁਸੀਂ ਚਾਚਾ ਜੀ ਐਵੇਂ ਮੰਮੀ ਦੀਆਂ ਗੱਲਾਂ ਨਾ ਦਿਲ ਤੇ ਲਾਇਆ ਕਰੋ। ਵੈਸੇ ਜਿੰਨਾ ਅੱਜ ਮੰਮੀ ਨਾਲ ਕੀਤਾ ਨਾ, ਤੇ ਮੇਰੇ ਖਿਆਲ ਨਾਲ ਮੰਮੀ ਦੁਬਾਰਾ ਗੱਲ ਨਹੀਂ ਕਰਨਗੇ ਹੈਗੇ।
ਉਹ ਨਹੀਂ ਲਵ, ਉਹਨੂੰ ਨਹੀਂ ਲੱਗ ਸਕਦੀ, ਬੜਾ ਯਕੀਨ ਕਰਦਾ ਮੈਂ ਤੇ ਮਾਂ ਤੇ, ਪਰ ਉਹਨੇ ਅੱਜ ਮੇਰਾ ਵੀ ਯਕੀਨ ਤੋੜਤਾ।
ਹੁਣ ਮੈਂ ਵੀ ਚਾਚਾ ਜੀ ਤੁਹਾਨੂੰ ਪਤਾ ਵੀ ਮਾਂ ਪੁੱਤ ਦਾ ਰਿਸ਼ਤਾ ਹੀ ਇਦਾਂ ਦਾ ਵਾ, ਤੇ ਹੁਣ ਉਹਨਾਂ ਨੂੰ ਨਾ ਤੇ ਛੱਡ ਸਕਦੇ ਆ, ਨਾ ਮੈਂ ਘਰੋਂ ਕਿਤੇ ਜਾ ਸਕਦਾ, ਤੇ ਰਹਿਣਾ ਤੇ ਇੱਕ ਛੱਤ ਥੱਲੇ ਪੈਣਾ
ਮੈਂ ਤੇਰੇ ਸਾਹਮਣੇ ਅੱਖਾਂ ਮੀਟ ਕੇ ਰਿਸ਼ਤਾ ਕਰਤਾ ਸੀ ਨਾ, ਮੈਂ ਪੁੱਛਿਆ ਕਿਸ ਨੂੰ ਕੁਝ?
ਕੀਤਾ।
ਮੈਂ ਤੇਰੀ ਮਾਂ ਦੇ ਸਿਰ ਤੇ ਹੀ ਕੀਤਾ ਸੀ ਨਾ। ਜੋ ਉਹਨੇ ਕਿਹਾ ਮੈਂ ਕੋਈ ਨਹੀਂ ਠੀਕ ਆ, ਜੋ ਉਹਨੇ ਕਿਹਾ ਠੀਕ ਆ, ਪਰ ਅੱਜ ਜੋ ਉਹਨੇ ਕਰਤਾ ਨਾ ਉਹ ਠੀਕ ਨਹੀਂ ਆ।
ਤੇ ਬਾਕੀ ਚਾਚਾ ਜੀ ਆਹ ਵੇਖੋ, ਉਹ ਗੱਲ ਤੋਂ ਤੇ ਮੈਂ ਦੋਵੇਂ ਹੱਥ ਆਪਣੇ ਬੰਨ੍ਹਣਾ ਤੁਹਾਡੇ ਅੱਗੇ।
ਤੂੰ ਮੇਰਾ ਪੁੱਤ ਹੱਥ ਨਾ ਜੋੜ, ਤੂੰ ਵੀ ਮੇਰਾ ਪੋਤੀ ਆ।
ਤੇ ਚਾਚਾ ਜੀ ਇਦਾਂ ਨਾ ਅੱਗੇ ਤੋਂ ਕਿਉਂ ਹੈਗਾ, ਦਿਲ ਪਾੜਦਾ ਜੇ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਜੇ।
ਨਹੀਂ ਨਹੀਂ, ਚੱਲ ਆ ਮੇਰਾ ਪੁੱਤ, ਵੇਖ ਲਿਆ ਜੇ ਉੱਠੀ ਹੋਊਗੀ ਨਾ ਤੇ ਆ ਜਾ ਮਿਲ ਲਾ ਤੂੰ ਵੀ ਉਹਨੂੰ।
ਸ਼ੁਕਰ ਆ ਕਿਤੇ ਧੁੱਪਾਂ ਲੱਗਣਗੀਆਂ, ਨਹੀਂ ਤੇ ਮੀਂਹ ਨੇ ਵੀ ਨਾ ਹੱਦ ਹੀ ਕਰ ਛੱਡੀ ਆ। ਤੇ ਮੈਂ ਤੇ ਇਹ ਕਹਿਣ ਡਈ ਆ, ਅਸੀਂ ਤੇ ਫਿਰ ਵੀ ਸੁੱਕੇ ਥਾਂ ਤੇ ਆ, ਤੇ ਜਿੰਨਾ ਵਿਚਾਰਿਆਂ ਦੇ ਘਰ ਵੀ ਨਹੀਂ ਰਹੇ ਹੈਗੇ ਤੇ ਉਹ ਵਿਚਾਰੇ ਕੀ ਕਰਨਗੇ? ਬੜਾ ਹੀ ਤਰਸ ਆਉਂਦਾ ਜਦੋਂ ਰੋਣ ਡੇ ਸੀ ਕਿੱਦਾਂ, ਨਾ ਵਿਚਾਰਿਆਂ ਦੀਆਂ ਜ਼ਮੀਨਾਂ ਰਹੀਆਂ ਤੇ ਨਾ ਘਰ ਬਾਰ ਰਹੇ, ਤੇ ਕਿੱਡੇ ਔਖਾ ਬੰਦਾ ਬਣਾਉਂਦਾ ਵਾ। ਹੜ੍ਹ ਦਾ ਵੀ ਨਾ ਕੋਈ ਪਤਾ ਨਹੀਂ ਲੱਗਦਾ ਹੈਗਾ। ਮੰਮੀ ਹੁਣੀ ਸਗੋਂ ਦੱਸਦੇ ਹੁੰਦੇ ਸੀ ਵੀ ਅਠਾਸੀ 'ਚ ਜਦੋਂ ਆਇਆ ਸੀ ਨਾ, ਉਦੋਂ ਵੀ ਬੜੀ ਬਰਬਾਦੀ ਹੋਈ, ਤੇ ਉਦੋਂ ਦੇ ਨੀ ਲੋਕ ਉੱਠੇ, ਤੇ ਜੇ ਉੱਠੇ ਉੱਠੇ ਆ ਤੇ ਫੇਰ ਆ ਹੜ੍ਹ ਨੇ ਨਾ ਫੇਰ ਰੋੜਤਾ ਵਾ। ਓਦਾਂ ਮੰਮੀ ਹੁਣੀ ਆਂਦੇ ਆ ਵੀ ਇਹ ਆਇਆ ਵੀ ਬੜਾ ਵਾ, ਅੱਗੇ ਸਗੋਂ ਉਹਦੇ ਨਾਲੋਂ ਘੱਟ ਹੀ ਤੇ ਇਹ ਤੇ ਵੱਧ ਆਇਆ ਵਾ।
ਬੜਾ ਹੀ ਨੁਕਸਾਨ ਹੋਇਆ। ਮੈਂ ਆਨੀ ਆ ਜਿੱਥੇ ਵੀ ਕੋਈ ਹੋਏ ਨਾ, ਪਰਮਾਤਮਾ ਤੰਦਰੁਸਤੀ ਬਖਸ਼ੀ। ਆਂਦੇ ਆ ਜਾਨ ਆ ਤਾਂ ਜਹਾਨ ਆ, ਹੈ ਤੇ ਸਹੀ ਆ। ਦੁੱਖ ਤੇ ਬੜਾ ਲੱਗਦਾ ਜਦੋਂ ਬੰਦਾ ਚੀਜ਼ਾਂ ਬਣਾਉਂਦਾ ਵਾ ਤੇ ਜਦੋਂ ਇੱਕੋ ਰੋੜ ਨਾਲ ਚਲ ਗਈਆਂ, ਪਰ ਕੀ ਕਰ ਲੈਣਾ, ਰੱਬ ਅੱਗੇ ਵੀ ਨੀ ਨਾ ਕਿੱਦਾਂ ਜ਼ੋਰ ਚੱਲਦਾ ਹੈਗਾ। ਪਰਮਾਤਮਾ ਗਾਣ ਭਲੀ ਬਖਸ਼ੀ, ਸੁੱਖ ਸ਼ਾਂਤੀ ਰਹੇ ਸਾਰੇ।
ਨਾ ਲਵ ਨਾਲ ਗੱਲ ਕਾਗਜ਼ਾਂ ਦੀ, ਤੇ ਕਾਗਜ਼ ਉਹਦੇ ਕੋਲ ਨਾਲੇ ਰੱਖੇ ਸੀ ਉਦੋਂ ਦੇ ਉਹਨੇ ਖੜੇ ਸੀ, ਉਹਨਾਂ ਨੇ ਲਿਮਟ ਲੁਮਟ ਬਣਾਈ ਸੀ ਮੇਰੇ ਹਿਸਾਬ ਨਾਲ। ਤੇ ਨਾਲੇ ਕਰਦਾ ਲਵ ਨਾਲ ਸਲਾਹ ਭਲਾ ਤੇ ਲਿਮਟ ਬਣਾਇਆ ਸਰ ਜੂਗਾ ਤੇ ਜਾਂ ਫਿਰ ਪੈਲੀ ਤਾਂ ਠਾਂ ਕਰਨੀ ਪਊਗੀ। ਲਵ ਹੁਣ ਘਰੇ ਹੋਏ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕਿੱਦਾਂ, ਠੀਕ ਠਾਕ?
ਹਾਂਜੀ ਚਾਚਾ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਆ ਆਪਣਾ ਵੀ। ਤੇ ਕਿੱਦਾਂ ਪੁੱਤ, ਕਹਿੰਦੇ ਤੁਹਾਡੇ ਪੇਕਿਆਂ ਵੱਲ ਹੜ੍ਹਾਂ ਦਾ ਬਚਾਅ ਹੀ ਆ?
ਨਹੀਂ ਚਾਚਾ ਜੀ, ਪਾਣੀ ਤਾਂ ਆਇਆ ਵਾ ਤੇ ਝੋਨਾ ਜਿਹੜਾ ਨਾ ਉਹ ਤਾਂ ਨੁਕਸਾਨਿਆ ਗਿਆ ਵਾ। ਤੁਹਾਨੂੰ ਪਤਾ ਜਿੱਥੇ ਚਾਰ ਪੰਜ ਦਿਨ ਪਾਣੀ ਰਹੇ ਤੇ ਉੱਥੇ ਤੇ ਨੁਕਸਾਨ ਹੋਣਾ ਹੀ ਆ, ਤੇ ਇੰਨਾ ਹੀ ਬੜਾ ਵਾ ਵੀ ਜੀ ਤੰਦਰੁਸਤ ਆ।
ਉਹ ਪੁੱਤ ਜੀ ਤੰਦਰੁਸਤ ਰਹਿਣ, ਇਹਨਾਂ ਦਾ ਕੀ ਹੈ, ਫਸਲ ਐਰਕਾਂ ਦੀ ਅਗਲੀ ਵਾਰੀ ਹੋ ਜੂਗੀ, ਉਹ ਰੱਬ ਅੱਗੇ ਜ਼ੋਰ ਥੋੜਾ ਕਿਸੇ ਦਾ।
ਇਹ ਤਾਂ ਹੈ ਚਾਚਾ ਜੀ, ਪਰ ਇਹ ਆ ਇੰਨਾ ਹੀ ਬੜਾ ਸ਼ੁਕਰ ਕਰਨੇ ਆ ਵੀ ਜਿਹੜੇ ਘਰ ਨਹੀਂ ਪਾਣੀ ਗਿਆ।
ਉਹ ਹੀ ਨਹੀਂ ਤੇ ਤੂੰ ਵੇਖ ਕਈਆਂ ਦੇ ਤੇ ਘਰਾਂ ਦਾ ਕੋਈ ਵੀ ਨਹੀਂ ਰਿਹਾ ਵਿਚਾਰਿਆਂ ਦਾ।
ਹੈ ਤੇ ਸਹੀ ਹੈ ਚਾਚਾ ਜੀ।
ਚੱਲ ਪੁੱਤ ਤੂੰ ਟੈਨਸ਼ਨ ਨਾ ਲਈ, ਰੱਬ ਆਪੇ ਜੋ ਕਰਨਾ ਠੀਕ ਹੀ ਕਰੂਗਾ ਜੋ ਕਰੂਗਾ। ਤੇ
ਹੁਣ ਤੇ ਚਾਚਾ ਜੀ ਵਾਹਿਗੁਰੂ ਤੇ ਹੀ ਡੋਰੀਆਂ ਨੇ, ਉਹਨੇ ਮੁਸੀਬਤ ਤੇ ਪਾਇਆ ਤੇ ਉਹਨੇ ਹੀ ਕੱਢਣਾ ਵਾ।
ਤੇ ਲਵ ਕਿੱਥੇ ਈ ਉਹ? ਤੇ ਲਵ
ਉਹ ਤੇ ਘਰ ਹੈ ਨਹੀਂ ਚਾਚਾ ਜੀ, ਕੋਈ ਕੰਮ ਹੀ?
ਕੰਮ ਹੀ ਛੋਟਾ ਜਿਹਾ, ਤੇ ਮੰਮੀ ਤੇਰੀ ਘਰੇ ਹੀ ਆ?
ਹਾਂਜੀ ਉਹ ਘਰੇ ਨੇ, ਕੋਈ ਗੱਲ ਨਹੀਂ, ਕਰ ਲਓ ਤੁਸੀਂ ਗੱਲ, ਮੈਂ ਆ ਗਈ ਝਾੜੂ ਲਾ ਕੇ।
ਚੱਲ ਆ ਜਾ ਮੇਰਾ
ਹਾਂ ਭੈਣ, ਠੀਕ ਠਾਕ ਵਾ, ਵਧੀਆ ਵਾ। ਤੇ ਤੁਸੀਂ ਮਾਰਿਓ ਹਾਂ ਗੇੜਾ ਕਿਤੇ ਫਰੀ ਹੋ ਕੇ। ਹਾਂ ਚੱਲ ਠੀਕ ਆ, ਆਇਓ ਫਿਰ ਬਹਿ ਕੇ ਗੱਲਾਂ ਬਾਤਾਂ ਕਰਾਂਗੇ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਾਦੀ ਭਰਾ, ਤੂੰ ਕੁੜੀ ਨੂੰ ਸਮਝਾ ਨਹੀਂ ਸਕਦਾ? ਕਿੰਨੀ ਉਹ ਇੱਥੇ ਬੇਇੱਜ਼ਤੀ ਕਰਕੇ ਗਈ, ਰੌਲਾ ਪਾ ਕੇ ਗਈ ਆ।
ਮੈਂ ਭਾਬੀ ਕੋਈ ਹੋਰ ਗੱਲ ਕਰਨੀ ਆਇਆ ਤੁਹਾਡੇ ਨਾਲ। ਮੈਂ ਆਇਆ ਤੁਹਾਡੇ ਕੋਲ ਪੈਸੇ ਪਏ ਸੀ ਜ਼ਮੀਨ ਵਾਲੇ ਕਾਗਜ਼, ਉਹ ਮੈਨੂੰ ਚਾਹੀਦੇ ਸੀ ਜਰਾ, ਉਹ ਦਿਓ।
ਕਾਗਜ਼ ਕਿਹੜੇ? ਤੇਰੇ ਕੋਲ ਨਹੀਂ ਕਾਗਜ਼? ਤੇਰੇ ਕੋਲ ਹੀ ਆ।
ਮੇਰੇ ਕੋਲ ਕਿਤੋਂ ਆ, ਉਦੋਂ ਤੁਸੀਂ ਲਿਆਂਦੇ ਨਹੀਂ ਜਦੋਂ ਤੁਸੀਂ ਲਿਮਟ ਬਣਾਉਣ ਲੱਗੇ ਸੀ, ਬਾਅਦ ਚ ਮੈਨੂੰ ਦਿੱਤੇ ਕਿੱਥੇ ਆ ਉਹ?
ਮੈਨੂੰ ਤਾਂ ਨਹੀਂ ਪਤਾ, ਫਿਰ ਲਵ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ ਕਾਗਜ਼ਾਂ ਦਾ, ਮੈਂ ਤਾਂ ਨਹੀਂ ਵੇਖੇ।
ਚਲੋ ਚਾਹੇ ਲੱਭ ਆਉਂਦਾ ਫਿਰ, ਚਾਹੇ ਮੈਂ ਲੱਭ ਕੇ ਦੋ ਫਿਰ ਕਿੱਥੇ ਆ, ਮੈਨੂੰ ਜਰਾ ਜ਼ਰੂਰੀ ਚਾਹੀਦੇ ਆ।
ਜੇ ਤੈਨੂੰ ਜ਼ਰੂਰੀ ਕਾਗਜ਼ ਚਾਹੀਦੇ ਤੇ ਤੂੰ ਬਣਾ ਲੈ, ਅਸੀਂ ਵੀ ਤਾਂ ਪੈਸੇ ਲਾ ਕੇ ਬਣਾਏ ਸੀ।
ਉਹ ਮੈਂ ਕਿਹਾ ਜਦੋਂ ਹੈਗੇ ਆ ਤੇ ਫਿਰ ਕਿਹੜੀ ਗੱਲ ਤੋਂ ਪੈਸੇ ਲਾਉਣੇ ਆ?
ਨਹੀਂ ਕੋਈ ਨਹੀਂ, ਬਣਾ ਲਾ ਤੂੰ, ਤੇ ਥੋੜਾ ਜਿਹਾ ਨਾ ਕੁੜੀਆਂ ਨੂੰ ਸਮਝਾ ਕੇ ਰੱਖਿਆ ਕਰ। ਹੁਣ ਮੇਰੇ ਨੂੰਹ ਪੁੱਤ ਨੂੰ ਮੇਰੇ ਦੁਆਲੇ ਕੀਤਾ ਵਾ।
ਹੁਣ ਕੀ ਕਸਰ ਰਹਿ ਗਈ ਆ ਕੁੜੀਆਂ ਵੱਲੋਂ?
ਉਹ ਨਿੱਕੀ ਆਈ, ਕਿੰਨਾ ਬੋਲ ਬਾਲ ਕੇ ਗਈ ਆ ਤੇ ਗੁਰਲੀਨ ਮੇਰੇ ਦੁਆਲੇ ਹੋਣ ਡਈ ਸੀ।
ਤੇ ਨਾ ਇਹੋ ਜਿਹੇ ਕੰਮ ਕਰਿਆ ਇਹੋ ਜਿਹੇ ਕੰਮ ਨਾ ਕਰਿਆ ਕਰੋ ਤੇ ਨਾ ਦੁਆਲੇ ਹੁਣ।
ਤੁਸੀਂ ਤਾਂ ਅੱਗੇ ਹੀ ਚਾਹੁੰਦੇ ਜੇ ਇਹੋ ਕੁਛ ਹੀ। ਤੇ ਕੀਤਾ ਮੈਂ ਕੀ ਸੀ? ਮੈਂ ਤੇ ਨਹੀਂ ਆਪਣੀ ਵੱਲੋਂ
ਤੁਸੀਂ ਮੇਰਾ ਘਰ ਬਰਬਾਦ ਕਰ ਦੇਣ ਲੱਗੇ, ਹੋਰ ਤੁਸੀਂ ਹਲੇ ਕੀ ਕਰਨਾ?
ਮੈਂ ਤੇ ਨਹੀਂ ਆਪਣੀ ਵੱਲੋਂ ਕੋਈ ਮਾੜਾ ਕੀਤਾ।
ਅੱਛਾ, ਉਹਦਾ ਫਿਰ ਦਿਮਾਗ ਖਰਾਬ, ਉਹਨੇ ਐਵੇਂ ਆਪਣੇ ਲੈ ਲਿਆ।
ਉਹਦੇ ਮਰਜ਼ੀਆਂ ਆਪਣੀਆਂ ਕਰਦੀ ਫਿਰਦੀ, ਬਥੇਰੇ ਡਰਾਮੇ ਬਾਜ਼ ਵਾ, ਡਰਾਮੇ ਕਰਦੀ ਆ ਉਹ।
ਬਸ ਤੈਨੂੰ ਭਾਬੀ ਸਾਰੀ ਉਮਰ ਇਸ ਤਰ੍ਹਾਂ ਹੀ ਲੰਘ ਜਾਣੀ ਆ, ਤੇਰਾ ਨਹੀਂ ਕੋਈ ਬਣਨਾ।
ਆਇਆ ਵੱਡਾ ਕਾਗਜ਼ ਲੈਣ, ਮੈਨੂੰ ਕਾਗਜ਼ ਦਓ। ਦਿੰਨੇ ਆ ਤੈਨੂੰ ਕਾਗਜ਼। ਕੀ ਪਤਾ ਇਹਨੇ ਕੀ ਕਰਨਾ ਕਾਗਜ਼ਾਂ ਦਾ ਹੁਣ।
ਕੋਈ ਗੱਲ ਨਹੀਂ, ਆ ਲੈਣ ਦਿਓ ਅੱਜ ਇਹਨਾਂ ਨੂੰ ਘਰ, ਇਹਨਾਂ ਨੂੰ ਮੈਂ ਦੱਸਦੀ ਕਿ ਇਹਨਾਂ ਨੂੰ ਭਲਾ ਉੱਥੋਂ ਕੀ ਚਾਹੀਦਾ। ਦੀਦੀ, ਆ ਵੇਖੋ ਡੈਡੀ ਦੇ ਕੰਮ।
ਕੀ ਹੋਇਆ?
ਹੋਣਾ ਕੀ ਆ, ਆ ਫੇਰ ਤਾਈ ਘਰ ਜਾਣ ਡੇ ਸੀ।
ਤੈਨੂੰ ਕੌਣ ਕਹਿੰਦਾ ਵਾ?
ਆਖਣਾ ਕਿੰਨੇ, ਮੈਂ ਆਪਣੀਆਂ ਅੱਖਾਂ ਨਾਲ ਵੇਖ ਕੇ ਆਈ ਆ। ਇਹਨਾਂ ਨੂੰ ਪਤਾ ਨਹੀਂ ਉਹਨਾਂ ਘਰੋਂ ਕੀ ਲੱਭਣਾ ਆ। ਜਦੋਂ ਇੱਕ ਵਾਰੀ ਕਿਹਾ ਵਾ ਵੀ ਇੰਨਾ ਕੁਛ ਹੋ ਗਿਆ ਵਾ, ਸਤਿ ਸ੍ਰੀ ਅਕਾਲ ਬੁਲਾਈ, ਫੇਰ ਉਧਰ ਨੂੰ ਤੁਰੇ ਜਾਂਦੇ ਆ।
ਸਮਣ, ਕੋਈ ਕੰਮ ਹੋਊਗਾ ਫੇਰ ਹੀ ਗਏ ਨੇ।
ਕੰਮ ਕੁਮ ਕੀ ਆ, ਆਪਣੇ ਘਰ ਕਿਹੜਾ ਕੋਈ ਚੀਜ਼ ਨਹੀਂ ਹੈਗੀ ਜਿਹੜੀ ਉਹਨਾਂ ਘਰੋਂ ਫੜਨ ਗਏ ਆ ਵੀ ਨਹੀਂ ਉਧਾਰੀ ਦੇ ਦੋ। ਇਹਨਾਂ ਨੂੰ ਵੀ ਨਾ ਸੋਚਣਾ ਚਾਹੀਦਾ ਵਾ ਉਹਨਾਂ ਘਰੇ ਜਾਣ ਲੱਗਿਆਂ।
ਕੀ ਇਹ ਤੇ ਹੁਣ ਉਹਨਾਂ ਨੂੰ ਚਾਹੀਦਾ ਹੈ ਨਾ।
ਆ ਲੈਣ ਦਿਓ ਅੱਜ ਉਹਨਾਂ ਨੂੰ, ਮੈਂ ਪੁੱਛਦੀ ਆ ਕਿ ਤੁਹਾਨੂੰ ਕੀ ਚਾਹੀਦਾ ਵਾ।
ਸਮਣ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲੀਦਾ ਹੁੰਦਾ ਵਾ। ਇਹ ਥੋੜੀ ਜਿਹੜੀ ਗੱਲ ਮੂੰਹ ਚੋਂ ਦਵਾ ਦਵ ਬਸ ਪਟਰ ਕਰਕੇ ਬੋਲ ਦੋ। ਫਿਰ ਵੀ ਡੈਡੀ ਨੇ ਆਪਣੇ ਤੋਂ ਉਹਨਾਂ ਨਾਲ ਤੇ ਗੱਲ ਕਰਦੀ ਚੰਗੀ ਲੱਗੇਗੀ? ਕੁਝ ਸੋਚ ਸਮਝ ਕੇ ਗਏ ਹੋਣਗੇ ਉਹ। ਉਹਨਾਂ ਦਾ ਦਿਮਾਗ ਥੋੜੀ ਖਰਾਬ ਆ ਕਿ ਉਹਨਾਂ ਨੇ ਬਿਨਾਂ ਮਤਲਬ ਤੋਂ ਉਹਨਾਂ ਦੇ ਘਰ ਚੱਲ ਜਾਣਾ ਵਾ। ਕੋਈ ਕੰਮ ਹੋਊਗਾ ਉਹਨਾਂ ਨੂੰ।
ਤੁਸੀਂ ਵੀ ਨਾ ਉਹਨਾਂ ਦੀ ਸਪੋਰਟ ਬੜੀ ਕਰਦੇ ਜੇ।
ਇਹਦੇ ਚ ਸਮਣ ਸਪੋਰਟ ਵਾਲੀ ਕਿਹੜੀ ਗੱਲ ਆ? ਮੈਂ ਤੇ ਉਦਾਂ ਹੀ ਕਹਿੰਦੀ ਆ ਤੈਨੂੰ।
ਦੀਦੀ, ਇਹਨਾਂ ਦਾ ਮਤਲਬ ਬਣਦਾ ਜਾਣ ਦਾ? ਉਹਨਾਂ ਨੇ ਦਾ ਹੁਣ ਨਾ ਹੱਥ ਤਾਂ ਹੋ ਜਾਣਾ ਵਾ, ਉਹਨਾਂ ਕਹਿਣਾ ਪਹਿਲਾਂ ਇਹ ਸਾਡੇ ਘਰ ਆਏ ਆ। ਉਹਨਾਂ ਨੇ ਫੇਰ ਗੱਲਾਂ ਕਰਨੀਆਂ ਨੇ ਵੀ ਤੁਸੀਂ ਸਾਡੇ ਘਰ ਆਂਦੇ ਭੱਜ ਭੱਜ ਕੇ, ਅਸੀਂ ਕਿਹੜਾ ਤੁਹਾਡੇ ਘਰ ਸੱਦਾ ਭੇਜਿਆ ਸੀ ਕਿ ਆਇਓ।
ਉਦਾਂ ਇਹ ਤੇ ਗੱਲ ਤੇਰੀ ਸਹੀ ਆ। ਚੱਲ ਕੋਈ ਗੱਲ ਨਹੀਂ, ਤੂੰ ਇੰਨੇ ਗੁੱਸੇ 'ਚ ਨਾ ਆ। ਡੈਡੀ ਆਉਂਦੇ ਨੇ ਘਰ ਤੇ ਪੁੱਛ ਲੈਨੇ ਆ ਉਹਨਾਂ ਨੂੰ ਵੀ ਐਡਾ ਵੀ ਕਾਹਦਾ ਜ਼ਰੂਰੀ ਸੀ ਵੀ ਤੁਸੀਂ ਉਹਨਾਂ ਦੇ ਘਰ ਜਾਣਾ ਹੀ ਜਾਣਾ ਸੀ।
ਫੇਰ ਤਾਈ ਨੇ ਕੰਨ ਭਰਤੇ ਨਾ, ਇਹ ਨਾ ਹੋਵੇ ਡੈਡੀ ਫੇਰ ਉਹਨਾਂ ਦੀਆਂ ਗੱਲਾਂ 'ਚ ਆ ਜਾਣ।
ਸਮਣ, ਕਿਤੇ ਨੀ ਉਹਨਾਂ ਦੀਆਂ ਗੱਲਾਂ ਵਿੱਚ ਆਉਂਦੇ, ਉਹਨਾਂ ਨੂੰ ਹੱਥ ਲੱਗ ਗਏ ਨੇ, ਪਤਾ ਉਹਨਾਂ ਨੂੰ ਵੀ ਉਹ ਕਿੱਦਾਂ ਦੇ ਆ। ਇੱਕ ਅੱਧੀ ਵਾਰ ਹੁੰਦਾ ਵਾ, ਇਹ ਥੋੜੀ ਕਿ ਬਾਰ-ਬਾਰ ਉਹ ਜਿੱਦਾਂ ਕਹਿਣਗੇ ਉਹਨਾਂ ਨੇ ਉਦਾਂ ਹੀ ਮੰਨੀ ਜਾਣਾ ਵਾ। ਤੂੰ ਕੁਝ ਜ਼ਿਆਦਾ ਸੋਚਦੀ ਆ।
ਚਲੋ ਹੋਰ ਤੇ ਹੋਰ ਤੇ ਤੁਹਾਡੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਪਰ ਇਹਨਾਂ ਨੂੰ ਡੈਡੀ ਨੂੰ ਉਹਨਾਂ ਘਰ ਹੁਣ ਨਹੀਂ ਜਾਣਾ ਚਾਹੀਦਾ। ਉਹ ਆਪਣੇ ਘਰ ਹੀ ਸਹੀ ਸੀ ਤੇ ਅਸੀਂ ਆਪਣੇ ਘਰ ਹੀ ਸਹੀ ਹਾਂ। ਜਦੋਂ ਉਹਨਾਂ ਦਾ ਸਾਡੇ ਘਰ ਆਉਣ ਜਾਣ ਬਣ ਜਾਂਦਾ ਨਾ, ਉਦੋਂ ਹੀ ਸਾਡੇ ਘਰ ਕੁਛ ਨਾ ਕੁਛ ਕਲੇਸ਼ ਪੈ ਹੀ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਇੰਨਾ ਨਾ ਗੁੱਸਾ ਕਰ। ਆਉਂਦੇ ਨੇ ਤੇ ਕਰ ਲੈਨੇ ਗੱਲ, ਉਹਨਾਂ ਨੇ ਕਿਹੜਾ ਉੱਧਰ ਹੀ ਰਹਿ ਪੈਣਾ, ਘਰ ਤੇ ਵਾਪਸ ਆਉਣਾ ਹੀ ਆਣਾ।
ਚਲ ਠੀਕ ਆ, ਮੰਨ ਲੈਣੀ ਤੁਹਾਡੀ।
ਐਵੇਂ ਤੂੰ ਨਾ ਨਿੱਕੀ ਜਿਹੀ ਗੱਲ ਫੜ ਕੇ ਬਹਿ ਹੀ ਜਾਨੀ ਆ। ਮੈਨੂੰ ਹੁਣ ਕਰ ਲੈਣ ਦੇ ਥੋੜਾ ਬਹੁਤਾ।
ਪਤਾ ਨਹੀਂ ਤੁਸੀਂ ਤੇ ਡੈਡੀ ਕਿੱਦਾਂ ਦੇ ਜੇ, ਝੱਟ ਹੀ ਕਿਸੇ ਦੀਆਂ ਕਈਆਂ ਗੱਲਾਂ ਨਾ ਭੁੱਲ ਜਾਂਦੇ ਆ, ਪਰ ਮੇਰੇ ਦਿਮਾਗ ਚੋਂ ਨਹੀਂ ਕੋਈ ਗੱਲ ਜਾਂਦੀ।
ਲਵ, ਹਜੇ ਹੁਣ ਤੁਸੀਂ ਪੈਲੀ ਚੋਂ ਆਏ ਤਾਂ ਆਣ ਕੇ ਤਿਆਰ ਵੀ ਹੋ ਗਏ, ਕਿੱਥੇ ਚੱਲੇ ਹੋ?
ਕਿਤੇ ਵੀ ਗੁਰਲੀਨ ਸ਼ਹਿਰ ਚੱਲਿਆ ਹੀ ਉਹ, ਉਦਣ ਮਿਲਣਾ ਨਹੀਂ ਉਹ ਬੰਦੇ ਨੂੰ, ਤੇ ਫਿਰ ਮਿਲਿਆ ਨਹੀਂ ਹੈਗਾ, ਤੇ ਮੈਂ ਚੱਲ ਅੱਜ ਮਾਰ ਆਉਣਾ ਚੱਕਰ।
ਉਹ ਤਾਂ ਕੋਈ ਗੱਲ ਨਹੀਂ, ਮਿਲ ਲਿਓ। ਤੇ ਤੁਸੀਂ ਘਰ ਹੈ ਨਹੀਂ ਤੇ ਚਾਚਾ ਜੀ ਆਏ ਸੀ ਮੰਮੀ ਕੋਲ।
ਅੱਛਾ, ਕੀ ਕਹਿੰਦੇ ਸੀ?
ਕਹਿਣਾ ਕਿ ਚਾਚਾ ਜੀ ਕਾਗਜ਼ ਮੰਗਣ ਡੇ ਆਪਣੀ ਪੈਲੀ ਦੇ, ਤੇ ਮੰਮੀ ਨੇ ਬੇਇੱਜ਼ਤੀ ਕਰਕੇ ਤੇ ਉਹਨਾਂ ਨੂੰ ਘੱਲਤਾ ਵਾ, ਤੇ ਉਹਨਾਂ ਦੇ ਜਿਹੜੇ ਜ਼ਮੀਨ ਦੇ ਕਾਗਜ਼ ਹੈਗੇ ਤੇ ਦਓ ਮੰਮੀ ਨੂੰ ਕਹੋ।
ਕੋਈ ਨਹੀਂ, ਮੈਂ ਕਰਦਾ ਵਾਂ ਪਿੰਦਰ ਨਾਲ ਗੱਲ। ਲਾਵਾਂ ਫੋਨ ਭਲਾ ਕੀ ਕਹਿੰਦਾ ਵਾ?
ਪਿੰਦਰ ਕੋ ਕਾਗਜ਼ ਹੀ ਪੈਲੀ ਦੇ?
ਉਹ ਨਾ ਗੁਰਲੀਨ ਤੈਨੂੰ ਪਤਾ ਵਾ ਸਾਂਝਾ ਘੁਰਾ ਸੀ, ਤੇ ਉਹ ਫਿਰ ਤਾਂ ਪਿੰਦਰ ਕੋ ਪਤਾ ਕਰਾਉਣਾ ਸੀ ਵੀ ਕਿੱਦਾਂ ਵਾ, ਤੇ ਉਹ ਆਂਦਾ ਸੀ ਮੈਂ ਕਰਕੇ ਦੱਸਾਂਗਾ, ਪਰ ਉਹਨੇ ਦੱਸਿਆ ਨਹੀਂ ਹੈਗਾ।
ਏਦਾਂ ਕਰੋ, ਉਹਨੂੰ ਫੋਨ ਲਾਓ।
ਲਾਉਣਾ ਵਾਂ, ਬਹਿ ਜਾ। ਉਹ ਵੀ ਤੈਨੂੰ ਪਤਾ ਹੁਣ ਕੰਮ ਕਾਰ 'ਚ ਬਿਜੀ ਆ ਵਿਚਾਰਾ।
ਚਲ ਬੀਜੀ ਤੇ ਹੈ ਵਾ, ਜਦੋਂ ਜਿਨ੍ਹਾਂ ਦੀ ਮਾਲਕੀ ਹੈ ਉਹਨਾਂ ਨੂੰ ਦੇਣੀ ਚਾਹੀਦੀ ਹੈ। ਕੀ ਪਤਾ ਚਾਚਾ ਜੀ ਨੂੰ ਕੋਈ ਜ਼ਰੂਰਤ ਹੀ ਨਾ ਹੋਏ, ਕਹਿਣ ਦੇ ਸੀ।
ਉਹ ਇੱਕ ਮਿੰਟ ਹੌਸਲਾ। ਗੁਰਲੀਨ ਚੁੱਕਿਆ ਨਹੀਂ ਫੋਨ ਉਹਨੇ।
ਏਦਾਂ ਕਰੋ, ਤੁਸੀਂ ਇੱਕ ਵਾਰੀ ਫੇਰ ਲਾਓ। ਮੈਂ ਤਾਂ ਕਹਿਣ ਡਈ ਆ ਵੀ ਚੱਲ ਗੱਲ ਹੋ ਜੇ ਤੇ ਕਾਗਜ਼ ਲਿਆ ਦੋ, ਚਾਚਾ ਜੀ ਨੇ ਕਹਿਣਾ ਕਿਤੇ ਜਾਣ ਕੇ ਨਹੀਂ ਦਿੰਦੇ ਹੈਗੇ।
ਕੋਈ ਯਾਰ ਜਾਣ ਕੇ ਦੀ ਗੱਲ, ਇੱਕ ਮਿੰਟ ਬੈਲ ਜਾਣ ਡਈ ਹੈ।
ਕਿਹਦਾ ਫੋਨ ਆਉਣ ਡਿਆ ਵਾ? ਲੈ ਕੱਟਿਆ ਹੀ ਗਈ।
ਗੁਰਲੀਨ ਮੇਰੇ ਹਿਸਾਬ ਨਾਲ ਨਾ ਬਿਜੀ ਹੋਣਾ ਵਾ, ਉਹਨੇ ਆਪੇ ਜੋ ਫ੍ਰੀ ਹੋਇਆ ਤੇ ਕਰ ਦੇਣਾ ਮੈਨੂੰ।
ਚਲੋ ਠੀਕ ਆ, ਕੋਈ ਗੱਲ ਨਹੀਂ, ਕਰ ਦੇਗਾ।
ਤੇ ਨਾਲੇ ਮੈਂ ਨਾ ਸ਼ਹਿਰ ਚੱਲਿਆ ਹੀ, ਉੱਥੋਂ ਮੁੜ ਕੇ ਬੈਂਕ 'ਚ ਵੀ ਥੋੜਾ ਜਾਣਾ ਵਾ ਤੇ ਪੈਸੇ ਕਢਾਉਣੇ ਆ, ਤੇ ਤੂੰ ਜੇ ਕੋਈ ਸੌਦਾ ਸੌਦਾ ਮੰਗਾਉਣਾ ਸ਼ਹਿਰੋਂ ਤੇ ਮੈਨੂੰ ਦੱਸ ਦੇ, ਲਿਖ ਦੇ ਪਰਚੀ ਪੁਰਚੀ।
ਤੁਸੀਂ ਨਾ ਮੰਮੀ ਨੂੰ ਕਹੋ, ਲਿਖ ਦਿੰਦੇ ਆ ਤੁਹਾਨੂੰ, ਮੇਰਾ ਨੀ ਦਿਲ ਕਰਨ ਡਿਆ ਹੈਗਾ।
ਤੇ ਯਾਰ ਤੂੰ ਲਿਖ ਦੇਂਗੀ, ਥੱਕ ਚੱਲੀ ਆ।
ਯਾਰ ਥੱਕਣ ਦੀ ਨਹੀਂ ਗੱਲ, ਜਦੋਂ ਮੈਂ ਤੁਹਾਨੂੰ ਕਿਹਾ ਵੀ ਮੇਰਾ ਨਹੀਂ ਦਿਲ ਕਰਨ ਡਿਆ, ਸਮਝਿਆ ਕਰੋ।
ਚਾਹੇ ਫਿਰ ਏਦਾਂ ਕਰੀ, ਮੇਰੀ ਗੱਲ ਸੁਣ,
ਆਹ ਫੋਨ ਦੇ ਦਿਓ ਇੱਥੇ ਮੈਨੂੰ।
ਫੋਨ ਉਹ ਵੀ ਗੁਰਲੀਨ ਦੂਜਾ ਹੈਗਾ, ਉਹ ਰੱਖ ਲਾ ਤੂੰ।
ਨਹੀਂ, ਉੱਤੇ ਨਾ ਗੱਲ ਨਹੀਂ ਹੁੰਦੀ ਮੰਮੀ ਹੁਣਾਂ ਨਾਲ, ਤੇ ਮੈਂ ਇੱਥੇ ਗੱਲ ਕਰ ਲੈਣੀ, ਫਿਰ ਦੇ ਦੇਣੀ। ਹੁਣ ਤੱਕ ਨਾ ਤੁਸੀਂ ਮੰਮੀ ਕੋਲ ਸੌਦਾ ਪੁੱਛ ਲਓ ਕਿਹੜਾ ਲਿਆਉਣ ਵਾਲਾ।
ਚੱਲ ਠੀਕ ਹੈ, ਮੈਂ ਮੰਮੀ ਕੋ ਵੀ ਕਰ ਲੈਣਾ ਵਾ ਤੇ ਫੋਨ ਮੈਂ ਉਹ ਫਿਰ ਲੈ ਚੱਲਿਆ ਹੀ ਨਾਲ, ਤੇ ਜੇ ਕੋਈ ਚੇਤਾ ਮਗਰੋਂ ਆ ਜਾਏਗਾ ਤਾਂ ਮੈਨੂੰ ਫੋਨ ਕਰਦੀ, ਕਿਉਂਕਿ ਮੁੜ ਕੇ ਤੁਸੀਂ ਫੇਰ ਤੀਜੇ ਕੁ ਦਿਨ ਕਹਿਣਾ ਹੁੰਦਾ ਵਾ ਆਹ ਚੀਜ਼ ਸ਼ਹਿਰੋਂ ਲਿਆਉਣ ਵਾਲੀ ਆ, ਲਿਆ ਦਿਓ।
ਕੋਈ ਗੱਲ ਨੀ, ਕਰ ਦਾਂਗੇ।
ਤੇ ਜਦੋਂ ਮੈਂ ਜਾਣਾ ਹੁਣ ਮੈਂ ਕਹਿਣ ਡਿਆ ਤਾਂ ਹੁਣ ਤੂੰ ਗੱਲ ਨਹੀਂ ਕਰਨ ਡਈ ਹੈਗੀ।
ਵੇਖਾਂ ਭਲਾ ਆਪ ਲਾ ਕੇ। ਅੱਛਾ, ਇਹ ਤਾਂ ਲੱਭਦਾ ਸੀ, ਆਪ ਹੀ ਲਾਉਣੀ ਆ।
ਲੈ ਫੋਨ ਆ ਗਿਆ ਏ। ਲਵ, ਏਦਾਂ ਕਰਨੀ ਆ, ਮੈਂ ਹੀ ਚੁੱਕ ਲੈਨੀ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ ਆਂਟੀ, ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਨਾਲੇ ਵਧਾਈ ਹੋਏ ਤੈਨੂੰ ਨਾਨ ਦੇ ਵਿਆਹ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਜਿੱਦਾਂ ਸਾਰਿਆਂ ਨੂੰ ਪਤਾ ਹਨਾ, ਆਪਾਂ ਵੀਡੀਓ ਨਹੀਂ ਪਾਉਂਦੇ ਤੇ ਉਹਦਾ ਕਾਰਨ ਸੀ ਸਾਡੇ ਵਾਲੇ ਬੰਨੇ ਹੜ੍ਹ ਆਏ ਸੀ ਤੇ ਘਰਾਂ ਵਿੱਚ ਪਾਣੀ ਬਹੁਤ ਖਲੋਤਾ ਸੀ ਤੇ ਉਹਦੇ ਕਰਕੇ ਵੀਡੀਓ ਨਹੀਂ ਬਣ ਪਾ ਰਹੀਆਂ। ਤੇ ਹੁਣ ਆਪਾਂ ਸਟਾਰਟਿੰਗ ਕੀਤੀ ਏ ਤੇ ਜਿੱਦਾਂ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਪਹਿਲਾਂ ਪਿਆਰ ਦਿੰਦੇ ਸੀ, ਇਸੇ ਤਰ੍ਹਾਂ ਹੀ ਹੁਣ ਵੀ ਤੁਸੀਂ ਸਾਥ ਦੇਣਾ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿੱਦਾਂ ਵੀਡੀਓ ਹਨਾ ਪਹਿਲਾਂ ਚੱਲਣ ਡਈ ਸੀ, ਆਪਾਂ ਉਸੇ ਤਰ੍ਹਾਂ ਕੰਟੀਨਿਊ ਚਲਾਵਾਂਗੇ ਤੇ ਹੁਣ ਆਪਣਾ ਡੇਲੀ ਹਨਾ ਵੀਡੀਓ ਪਏ ਕਰੇਗੀ। ਤੇ ਧੰਨਵਾਦ ਜੀ ਸਾਰਿਆਂ ਦਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਾਂ ਗਾਹਾਂ ਕੰਮ ਕੰਟੀਨਿਊ ਹੀ ਰੱਖਾਂਗੇ।